ਰਹਿੰਦੇ ਇਸ ਤਨ ਦੇ ਚ ਨੇ, ਤਨ ਤੋਂ ਨਿਰਲੇਪ। ਭਾਈ ਮਨੀ ਸਿੰਘ ਐਸੇ ਹੀ ਸਨ, ਭਾਈ ਮਤੀ ਦਾਸ ਐਸੇ ਹੀ ਸਨ, ਭਾਈ ਤਾਰੂ ਜੀ ਐਸੇ ਹੀ ਸਨ। ਇਸਲਾਮੀ ਦੁਨੀਆ 'ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ, ਜੁਨੈਦ ਦਾ ਚੇਲਾ ਸੀ। ਜੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ, ਜਪ ਕਰਿਆ ਕਰ। ਅੱਲਾਹੂ ਦਾ ਜਪ ਕਰਦਾ ਸੀ। ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਹੂਕ ਨਿਕਲੀ, ਅਨਲ ਹੱਕ, ਅਨਲ ਹੱਕ, ਅਨਲ ਹੱਕ। ਕਿਧਰੇ ਧੁਨ ਧੁਨੀ ਨਾਲ ਟਕਰਾ ਗਈ, ਨਾਪ ਖੁੱਲ ਗਈ। ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹੱਕ, ਮੈਂ ਹੱਕ ਹੋ ਗਿਆ, ਮੈਂ ਸੱਚ ਹੋ ਗਿਆ। ਜੁਨੈਦ ਕਹਿੰਦਾ, ਐ ਮੇਰੇ ਬੱਚੇ, ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ, ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ, ਇਹ ਕੁਫਰ ਹੈ, ਨਹੀਂ ਬੋਲਣਾ। ਤੋ ਮਨਸੂਰ ਕਹਿਣ ਲੱਗਾ, ਅੱਛਾ ਮੇਰੇ ਮੁਰਸ਼ਦ, ਮੈਂ ਨਹੀਂ ਕਵਾਂ, ਨਹੀਂ ਕਵਾਂ। ਪਤਾ ਜੁਨੈਦ ਨੇ ਕੀ ਆਖਿਆ? ਨਹੀਂ, ਇੰਜ ਨਹੀਂ, ਕੋਈ ਪਤਾ ਨਹੀਂ, ਤੂੰ ਮਸਤ ਫਕੀਰ ਹੈ, ਤੂੰ ਖੁਦਾ ਦੀ ਕਸਮ ਚੁੱਕ ਕਿ ਨਹੀਂ ਕਹੇਗਾ। ਹੁਣ ਜਦ ਮੁਰਸ਼ਦ ਆਖੇ ਤੇ ਵਿਚਾਰਾ ਕੀ ਕਰੇ, ਉਹਨੇ ਆਖ ਦਿੱਤਾ, ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂ, ਨਹੀਂ ਕਵਾਂ। ਸ਼ਾਮ ਦੇ ਸਮੇਂ ਕਾਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ। ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ, ਜਿਹਨੂੰ ਬ੍ਰਹਮ ਭੋਜ ਕਹਿ ਦਿੰਦੇ ਨੇ, ਅਸੀਂ ਲੰਗਰ ਕਹਿ ਦਿੰਦੇ ਹਾਂ। ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ, ਜਿਹੜੇ ਚੋਟੀ ਦੇ ਨਾਮਵਰ ਫਕੀਰ ਸਨ ਮਿਸਰ ਦੇ ਵਿੱਚ, ਖਾਸ ਕਰਕੇ ਕਾਹਰਾ ਦੇ ਵਿੱਚ। ਤੋ ਜੁਨੈਦ ਨੂੰ ਵੀ ਇਹ ਸੱਦਾ ਪੱਤਰ ਆਇਆ ਸੀ ਤੇ ਸੱਦੇ ਪੱਤਰ ਵਿੱਚ ਇਹ ਸੀ, ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲਿਆ ਸਕਦਾ ਹੈ। ਸ਼ਾਮ ਨੂੰ ਤਿਆਰ ਹੋ ਕੇ ਜਦ ਜੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ, ਮਨਸੂਰ ਬੇਟੇ ਚੱਲ ਤੂੰ ਮੇਰੇ ਨਾਲ, ਅਜੇ ਤੂੰ ਰੋਟੀ ਨਹੀਂ ਖਾਧੀ, ਚੱਲ ਮੇਰੇ ਨਾਲ, ਬਾਦਸ਼ਾਹ ਦੇ ਘਰ ਦਾਵਤ ਹੈ, ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ, ਚਲੀਏ। ਹੁਣ ਮੁਰਸ਼ਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ। ਪਹੁੰਚ ਗਏ ਬਾਦਸ਼ਾਹ ਦੇ ਮਹਿਲ। ਜਿਵੇਂ ਇਸਲਾਮੀ ਢੰਗ ਹੁੰਦਾ, ਦਸਤਰਖਾਨ ਵਿਛਾਇਆ ਹੋਇਆ ਸੀ, ਗੋਲ ਦਾਇਰੇ 'ਚ ਫਕੀਰ ਬੈਠੇ ਨੇ ਕੋਈ ਪੰਜਾਹ ਸੱਠ ਦੇ ਕਰੀਬ।
ਅੱਗੋਂ ਭਾਂਡੇ ਰੱਖੇ ਜਾ ਰਹੇ ਨੇ, ਵਿਚਕਾਰ ਬਾਦਸ਼ਾਹ ਵੀ ਬੈਠਾ। ਇਤਨੇ ਸਾਰੇ ਅਨੁਭਵੀ ਫਕੀਰ ਹੋਵਨ ਤੇ ਗੱਲਾਂ ਤੇ ਖੁਦਾ ਦੀਆਂ ਚੱਲਣਗੀਆਂ, ਰੱਬ ਦੀਆਂ ਗੱਲਾਂ ਚੱਲ ਪਈਆਂ। ਜਦ ਜ਼ੁਨੈਦ ਦੀ ਵਾਰੀ ਆਈ ਤਾਂ ਜ਼ੁਨੈਦ ਸਿਰਫ ਉੱਪਰੋਂ ਉੱਪਰੋਂ ਗੱਲ ਨਹੀਂ ਕਰਦਾ ਸੀ, ਗਹਿਰਾਈ ਤੋਂ ਜਿਤਨੀ ਗਹਿਰਾਈ ਤੋਂ ਧੁਨ ਨਿਕਲਦੀ ਸੀ ਉਤਨੀ ਗਹਿਰੀ ਉਸਦੀ ਸ਼ਰਧਾ ਸੀ, ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ, ਉਤਨੀ ਗਹਿਰੀ ਉਸਦੀ ਅਕੀਦਤ ਸੀ। ਦੋ ਚਾਰ ਲਫ਼ਜ਼ ਹੀ ਅਜੇ ਖੁਦਾ ਬਾਰੇ ਬੋਲਿਆ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲ ਹਕ, ਅਨਲ ਹਕ। ਬਾਦਸ਼ਾਹ ਨੂੰ ਕ੍ਰੋਧ ਆ ਗਿਆ, ਗੁੱਸਾ ਚੜ ਗਿਆ। ਹੈਂ, ਇਹ ਕਾਫਰ ਨਾਲ ਰੱਖਿਆ ਤੂੰ, ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ, ਮੇਰਾ ਸਾਰਾ ਸਵਾਬ ਖਰਾਬ ਕਰ ਦਿੱਤਾ। ਸਵਾਬ ਭਾਵ ਮੈਂ ਪੁੰਨ ਦਾ ਕੰਮ ਕੀਤਾ ਸੀ, ਤੂੰ ਸਾਰਾ ਪਾਪ ਦੇ ਚ ਬਦਲ ਦਿੱਤਾ। ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ, ਸਾਰਿਆਂ ਨੂੰ ਬਸਤਰ ਦੇਣੇ ਸਨ, ਧਨ ਦੇਣਾ ਸੀ ਮੈਂ, ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ, ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ। ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ, ਇਹਨੂੰ ਅਸੀਂ ਸਜ਼ਾ ਦਿਆਂਗੇ। ਸੋਲਾਂ ਦਿਨ ਉਸ ਤੇ ਮੁਕੱਦਮਾ ਚੱਲਿਆ, ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ, ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰ। ਕਸੂਰ ਕੀ? ਅਨਲ ਹਕ, ਅਨਲ ਹਕ ਉਹਦੇ ਕੰਠ ਤੋਂ ਨਿਕਲੇ, ਇੰਨਾ ਹੀ ਕਸੂਰ। ਸੂਲੀ ਤੇ ਚਾੜਨਾ, ਚਰਖੀਆਂ ਤੇ ਚਾੜਨਾ, ਜ਼ਿੰਦਾ ਜਲਾਣਾ, ਤਤੀ ਤਵੀ ਤੇ ਬਿਠਾਣਾ, ਉਬਲਦੀ ਦੇਗ ਦੇ 'ਚ ਬਿਠਾਣਾ, ਇਸ ਤਰ੍ਹਾਂ ਦੀਆਂ ਭਿਅੰਕਰ ਸਜ਼ਾਵਾਂ ਉੱਥੋਂ ਇੱਥੇ ਆਈਆਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਵਿਚਾਰੇ ਨੂੰ ਪਕੜ ਲਿਆ ਗਿਆ, ਸੋਲਾਂ ਦਿਨ ਮੁਕੱਦਮਾ ਚੱਲਿਆ, ਕਈਆਂ ਦੀ ਗਵਾਹੀਆਂ ਲਈਆਂ ਗਈਆਂ ਨੇ, ਕਿੱਥੇ ਕਿੱਥੇ ਆਖਿਆ, ਸਾਰੇ ਨੇ ਤੇ ਕਹਿੰਦਾ ਹੀ ਰਹਿੰਦਾ ਅਨਲ ਹਕ। ਜਦ ਇਸ ਦੀ ਮੌਜ ਆਉਂਦੀ ਕਹਿ ਦਿੰਦਾ ਅਨਲ ਹਕ। ਅੱਜ ਸੋਲ੍ਹਵਾਂ ਦਿਨ ਸੀ, ਭਰੇ ਮੈਦਾਨ ਦੇ ਵਿੱਚ ਇਹਨੂੰ ਸੂਲੀ ਤੇ ਚਾੜਨ ਵਾਸਤੇ ਲੈ ਜਾ ਰਹੇ। ਤਮਾਸ਼ਬੀਨ ਆਏ ਨੇ, ਦੁਨੀਆ ਆਈ ਹੈ, ਕਿਉਂਕਿ ਕਾਫਰ ਸਮਝਦੇ ਨੇ ਤੋਂ ਅੰਦਰ ਗਿਰਨਾ ਹੈ ਲੋਕਾਂ ਦੇ, ਗਿਰਨਾ। ਜ਼ੁਨੈਦ ਵੀ ਆਇਆ, ਜਿਹੜਾ ਉਸਦਾ ਮੁਰਸ਼ਦ ਸੀ, ਜਿਸਨੇ ਸਭ ਦੱਸਿਆ ਸੀ, ਪਾਲਿਆ ਸੀ, ਪੋਸਿਆ ਸੀ, ਵੱਡਾ ਕੀਤਾ ਸੀ, ਸਿਰਫ ਸਰੀਰਕ ਤੌਰ ਤੇ ਨਹੀਂ, ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ। ਜਪ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ। ਜ਼ੁਨੈਦ ਕੋਲ ਪਹੁੰਚਿਆ, ਮਨਸੂਰ ਨੂੰ ਸੰਬੋਧਨ ਕਰਦਿਆਂ ਉਸਨੇ ਬੜੇ ਕੀਮਤੀ ਬੋਲ ਕਹੇ ਨੇ, ਐ ਮੇਰੇ ਬੱਚੇ, ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ। ਮੈਨੂੰ ਐਸਾ ਮਹਿਸੂਸ। ਭੀੜ ਪਾਗਲਾਂ ਦੀ, ਸਿਆਣਾ ਤੂੰ ਇੱਕ। ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ? ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ, ਕਦੀ ਭੀੜ। ਸੂਤਰ ਹੈ ਇਹ, ਛੋਟਾ ਜਿਹਾ ਧੰਮ ਪਦ ਦਾ ਸੂਤਰ ਹੈ। ਆਨੰਦ ਚਚੇਰਾ ਭਰਾ ਸੀ, ਉਮਰ ਦੇ ਚ ਵੱਡਾ ਸੀ, ਚੇਲਾ ਬਣ ਗਿਆ ਸੀ। ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ, ਕਦੀ ਭੀੜ ਨਹੀਂ। ਜ਼ੁਨੈਦ ਕਹਿੰਦਾ, ਇਤਨੀ ਵੱਡੀ ਭੀੜ ਦੇ ਵਿੱਚ, ਪਾਗਲਾਂ ਦੀ ਭੀੜ ਦੇ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਹੈ ਜਿਵੇਂ ਪਾਗਲਪਨ ਹੈ। ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਸਵਾਬਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ, ਇੱਕ ਗੁਨਾਹ ਹੋਵੇ। ਇਹ ਜ਼ੁਨੈਦ ਕਹਿੰਦਾ ਹੈ, ਭੀੜ ਪਾਗਲਾਂ ਦੀ ਹੈ, ਸਿਆਣਾ ਤੂੰ ਇੱਕ ਹੈ। ਭੀੜ ਗੁਨਾਹਗਾਰਾਂ ਦੀ ਹੈ, ਪੁਨੀਤ ਤੂੰ ਇੱਕ ਹੈ। ਮੈਂ ਨਹੀਂ ਬਚਾ ਸਕਦਾ, ਮੈਂ ਨਹੀਂ ਛੁਡਾ ਸਕਦਾ, ਮੈਨੂੰ ਦੁੱਖ ਹੈ, ਬਹੁਤ ਦੁੱਖ ਹੈ। ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ, ਇੱਕ ਗਿਲਾ ਕਰਨ ਲਈ। ਮਨਸੂਰ ਕਹਿੰਦਾ, ਮੇਰੇ ਮੁਰਸ਼ਦ ਕੀ ਗਿਲਾ ਹੈ, ਮੇਰੇ ਕੋਲ ਕਿਹੜੀ ਗਲਤੀ ਹੋਈ, ਤੁਹਾਨੂੰ ਕੀ ਗਿਲਾ ਹੈ? ਜ਼ੁਨੈਦ ਕਹਿੰਦਾ, ਗਿਲਾ ਇਹ ਹੈ, ਤੂੰ ਖੁਦਾ ਦੀ ਕਸਮ ਚੁੱਕੀ ਸੀ, ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ, ਪਰ ਤੂੰ ਆਖਿਆ, ਮੇਰੇ ਸਾਹਮਣੇ ਆਖਿਆ, ਭਰੀ ਮਹਿਫਿਲ ਦੇ ਚ ਆਖਿਆ, ਤੂੰ ਖੁਦਾ ਦੀ ਕਸਮ ਤੋੜੀ, ਇਹ ਕਿਉਂ ਕੀਤਾ, ਇਹ ਕਿਉਂ ਕੀਤਾ? ਬਸ ਮੈਂ ਇਹ ਗਿਲਾ ਕਰਨਾ ਹੈ, ਤੂੰ ਪੁਨੀਤ ਹੈ, ਤੂੰ ਮਹਾਨ ਹੈ, ਤੂੰ ਬਹੁਤ ਵੱਡਾ ਸਿਆਣਾ ਹੈ, ਦਾਨਿਸ਼ਮੰਦ ਹੈ, ਪਰ ਇੱਕ ਗਲਤੀ ਹੈ ਪਹਾੜ ਜੈਸੀ ਤੇਰੇ ਕੋਲ। ਤੂੰ ਖੁਦਾ ਦੀ ਕਸਮ ਚੁੱਕੀ ਹੈ ਤੇ ਫਿਰ ਅਨਲ ਹੱਕ ਆਖਿਆ। ਹੁਣ ਪਤਾ ਮਨਸੂਰ ਕੀ ਕਹਿੰਦਾ, ਮੇਰੇ ਮੁਰਸ਼ਦ ਮੈਂ ਅਨਲ ਹੱਕ ਨਹੀਂ ਆਖਿਆ, ਨਹੀਂ ਆਖਿਆ। ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ, ਤੇ ਜੇ ਖੁਦਾ ਹੀ ਅਨਲ ਹੱਕ ਆਖਣ ਲੱਗ ਪਵੇ ਤਾਂ ਵਿਚਾਰਾ ਮਨਸੂਰ ਕੀ ਕਰੇਗਾ? ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ।
ਕਹਿੰਦੇ ਨੇ ਜ਼ੁਨੈਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ।